ਜਾਖੜ ਪਹਿਲਾਂ ਇੱਧਰ ਹੁੰਦਾ ਸੀ, ਹੁਣ ਉਧਰਲੇ ਪਾਸੇ ਆਈ। ਕੈਪ ਸਾਈਕਲ ਦਾ ਵੀ ਸਟੈਂਡ ਹੁੰਦਾ ਯਾਰ, ਦੋਜੀਆਂ ਦੇ ਮੋਟਰਸਾਈਕਲ ਵਾਂਗੂ ਜਿੱਧਰ ਨੂੰ ਟੇਢਾ ਕਰ ਦੋ ਉਧਰ ਹੀ ਖੜ ਜਾਂਦੇ ਹੋ ਯਾਰ। ਬਸ ਤਾਂ ਮੱਚੀ ਜਾਂਦੀ ਹੈ। ਮਈ ਪਾਰਟੀ ਬਦਲ ਲਈ, ਹੁਣ ਵਿਰੋਧੀ ਪਾਰਟੀਆਂ ਦਫ਼ਤਰ ਹੈ, ਮੱਚਣ ਦੋ। ਐ ਨੇ ਉਹ ਆ ਹੁਣੀ ਆਸ਼ੂ ਤੇ ਬਿੱਟੂ ਆਏ ਹੁੰਦੇ ਸੀ, ਹੁਣ ਵਿਰੋਧੀ ਪਾਰਟੀਆਂ ਦਫ਼ਤਰ ਨੇ। ਕੀ ਯਕੀਨ ਕਰੋਗੇ ਇਹਨਾਂ ਤੇ ਜੀ? ਜਾਖੜ ਪਹਿਲਾਂ ਇੱਧਰ ਹੁੰਦਾ ਸੀ, ਹੁਣ ਉਧਰਲੇ ਪਾਸੇ ਆਈ। ਕੈਪਟਨ ਪਹਿਲਾਂ ਇੱਧਰ ਹੁੰਦਾ ਸੀ, ਹੁਣ ਉਧਰਲੇ ਪਾਸੇ ਆਈ। ਮਨਪ੍ਰੀਤ ਬਾਦਲ ਪਹਿਲਾਂ ਇੱਧਰ ਹੁੰਦਾ ਸੀ, ਹੁਣ ਉਧਰ। ਆ ਬੈਂਸ ਤਾਂ ਮੈਨੂੰ ਲੱਗਦਾ ਦੂਹਰ ਤੀਹਰ ਵੀ ਕਰਨ ਲੱਗ ਗਏ ਵੀ ਦੋ ਵਾਰੀ ਕਾਂਗਰਸ 'ਚ, ਦੋ ਵਾਰੀ ਅਕਾਲੀ ਦਲ 'ਚ, ਇੱਕ ਵਾਰੀ ਆਮ ਆਦਮੀ ਪਾਰਟੀ 'ਚ, ਇੱਕ ਵਾਰੀ ਇੱਧਰ, ਇੱਕ ਵਾਰੀ ਆਪਦੀ ਪਾਰਟੀ ਬਣਾ ਲਈ, ਇੱਕ ਵਾਰੀ ਇਹ ਤਾਂ ਮਤਲਬ ਸੱਤ ਅੱਠ ਗਿਆਰਾਂ ਬਾਰਾਂ ਤੇ ਚਲੇ ਗਿਆ ਕੰਮ। ਕੋਈ ਯਾਰ ਕਿਤੇ ਤਾਂ ਖੜ ਜਾਓ ਯਾਰ, ਸਾਈਕਲ ਦਾ ਵੀ ਸਟੈਂਡ ਹੁੰਦਾ ਯਾਰ, ਦੋਜੀਆਂ ਦੇ ਮੋਟਰਸਾਈਕਲ ਵਾਂਗੂ ਜਿੱਧਰ ਨੂੰ ਟੇਢਾ ਕਰ ਦੋ ਉਧਰ ਹੀ ਖੜ ਜਾਂਦੇ ਹੋ ਯਾਰ। ਬਸ ਕਿਤੇ ਤਾਂ ਖੜ ਜਾਓ ਨਾ। ਹੁਣ ਲੜੀ ਜਾਂਦੇ ਆਪਸ ਚ। ਪ੍ਰਧਾਨ ਨੂੰ ਉਹ ਨਹੀਂ ਬੁਲਾਉਂਦੇ, ਉਹਦੀ ਫੋਟੋ ਫੋਟੋ ਨਹੀਂ ਲਾਈ ਮੈਨੂੰ ਲੱਗਦਾ ਕੋਈ। ਉਹ ਲੜ ਪਏ ਆਪਸ ਚ, ਕਹਿੰਦੇ ਫੋਟੋ ਕਿਉਂ ਨਹੀਂ ਲਾਈ। ਅੱਛਾ, ਜਿਹਨੇ ਜਿਹਨੇ ਰਾਜੇ ਵੜਿੰਗ ਨੂੰ ਹਰਾਉਣ ਵਾਸਤੇ ਕੰਮ ਕੀਤਾ ਸੀ, ਉਹਨੂੰ ਚੰਨੀ ਨੇ ਜੁਆਇਨ ਕਰਾ ਲਿਆ, ਉੱਥੇ ਰਾਜਾ ਨਹੀਂ ਬੁਲਾਇਆ। ਰਾਜੇ ਨੇ ਮੁੱਲਾਂਪੁਰ ਦਾਖਾ, ਜਿਹਨੇ ਚੰਨੀ ਨੂੰ ਜਲੰਧਰ ਤੋਂ ਹਰਾਉਣ ਵਾਸਤੇ ਕੰਮ ਕੀਤਾ ਸੀ, ਉਹਨੇ ਉਹਨੂੰ ਦਾ ਕਰਾ ਲਿਆ, ਕਹਿੰਦਾ ਆ ਜਾ ਫਿਰ। ਇਹ ਤਾਂ ਆਹ ਕੰਮਾਂ ਤੇ ਲੱਗੇ ਹੋਏ ਨੇ ਜੀ। ਕੋਈ ਪੰਜਾਬ ਹੈ ਇਹਦੇ ਵਿੱਚ? ਇਹ 'ਚ ਕਿਤੇ ਪੰਜਾਬ ਹੈ? ਇਹਨਾਂ ਦੀਆਂ ਜਿਹੜੀਆਂ ਐਕਟੀਵਿਟੀਆਂ ਨੇ, ਇਹ 'ਚ ਪੰਜਾਬ ਹੈਗਾ ਕਿਤੇ? ਕੋਈ ਬੇਰੁਜ਼ਗਾਰੀ ਦੀ ਗੱਲ, ਕੋਈ ਪਾਣੀ ਥੱਲੇ ਧਰਤੀ ਦੇ ਚਲੇ ਗਏ ਉਹਦੀ ਕੋਈ ਗੱਲ, ਕੋਈ ਇੰਡਸਟਰੀ ਦੀ ਗੱਲ, ਕੋਈ ਕਾਮਯਾਬੀ ਦੀ ਗੱਲ, ਕੋਈ ਨੌਕਰੀਆਂ ਦੀ ਗੱਲ, ਕੋਈ ਖੇਤੀ ਦੀ ਗੱਲ, ਕੋਈ ਮਜ਼ਦੂਰਾਂ ਦੀ ਗੱਲ, ਕੋਈ ਵਪਾਰੀਆਂ ਦੀ ਗੱਲ ਹੈ ਨਾ। ਐਸੇ ਪਿੱਛੇ ਲੜ ਪੈਂਦੇ, ਮੈਂ ਉਹ ਕੁਰਸੀ ਤੇ ਬਹਿਣਾ, ਤੂੰ ਉਹ ਤੇ ਕਿਉਂ ਬਹਿ ਗਿਆ? ਚੱਕ ਇੱਕ ਦੂਜੇ ਤੇ ਕੁਰਸੀਆਂ ਹੀ ਚੱਲਦੀਆਂ ਨੇ, ਫਿਰ ਲੜ ਪੈਂਦੇ ਜੀ ਆਪਸ ਚ। ਮੈਂ ਇਹਦੇ 'ਚ ਤਾਂ ਨਹੀਂ ਮੈਂ ਲੜਾਉਂਦਾ, ਊਂ ਤਾਂ ਹਰੇਕ ਗੱਲ 'ਚ ਮੇਰਾ ਨਾਂ ਲਾ ਦਿੰਦੇ ਨੇ ਵੀ ਧੁੰਦ ਜ਼ਿਆਦੇ ਪੈ ਜੇ, ਕਹਿੰਦੇ ਭਗਵੰਤ ਮਾਨ ਅਸਤੀਫਾ ਦੇਵੇ, ਧੁੰਦ ਜ਼ਿਆਦੇ ਪੈ ਗਈ ਐਤਕੀ। ਗਰਮੀ ਪੈ ਗਈ, ਕਹਿੰਦੇ ਭਗਵੰਤ ਮਾਨ ਗਰਮੀ ਘਟਾ ਸਕਦਾ ਸੀ, ਅਸਤੀਫਾ ਦੇਣਾ ਚਾਹੀਦਾ। ਕੈਨੇਡਾ 'ਚ ਬਰਫ਼ ਪੈ ਜੇ, ਕਹਿੰਦੇ ਭਗਵੰਤ ਮਾਨ ਅਸਤੀਫਾ ਦੇਵੇ। ਲੈ ਹਰ ਗੱਲ ਮੇਰੇ ਨਾਲ ਲਾ ਦਿੰਦੇ ਨੇ ਜੀ। ਉਹ ਬਿਕਰਮਜੀਤ ਮਜੀਠੀਆ, ਜੇ ਮੈਂ ਉਹੀ ਵੀ ਕਿਤੇ ਕਿਸੇ ਦਾ ਹਸਪਤਾਲ 'ਚ ਪਤਾ ਲੈਣ ਚਲਾ ਜਾਵਾਂ ਨਾ, ਉਹ ਟਵੀਟ ਕਰ ਦਿੰਦਾ, ਲੈ ਭਗਵੰਤ ਮਾਨ ਹਸਪਤਾਲ ਗਿਆ, ਹੁਣ ਆਹ ਦਵਾਈ ਲਊਗਾ ਤੇ ਆਹ ਡਾਕਟਰ ਇਹਨੂੰ ਆਹ ਦਵਾਈ ਦੇਊਗਾ, ਇੰਨੇ ਵਜੇ ਆਹ ਦਵਾਈ ਲੈਣੀ ਹੈ। ਤੇ ਆਪਣੇ ਵਾਲੇ ਪ੍ਰਾਹੁਣੇ ਦੀ ਦੱਸ ਦੋ, ਕਦੇ ਸੱਜੀ ਬਾਂਹ ਟੁੱਟ ਜਾਂਦੀ ਹੈ, ਕਦੇ ਖੱਬੀ ਟੁੱਟ ਜਾਂਦੀ ਹੈ, ਉਹ ਉਹ ਕਿੱਥੇ ਡਿੱਗਦਾ, ਕਦੋਂ ਡਿੱਗਦਾ, ਕੀ ਖਾਂਦਾ, ਕੀ ਪੀਂਦਾ, ਦੱਸ ਤਾਂ ਦਿਓ। ਆਪਦਾ ਮੈਡੀਕਲ ਬੁਲੇਟਿਨ ਵੀ ਜਾਰੀ ਕਰ ਦਿਓ ਜੀ ਕਦੇ। ਕੱਲੇ ਗਰੀਬ ਦਾ ਜਵਾਕ ਹੀ ਰੱਖਿਆ ਭਗਵੰਤ ਮਾਨ ਨੂੰ ਗਾਲਾਂ ਕੱਢਣ ਨੂੰ ਬਸ।
ਸਹੀ ਹੈ ਨਾ? ਮਤਲਬ ਮੁੱਦੇ ਦੇਖੋ, ਇਹਨਾਂ ਦੇ ਮੁੱਦੇ ਦੇਖੋ। ਭਗਵੰਤ ਮਾਨ ਅੱਜ ਸਵੇਰੇ ਬੈੱਡ ਤੋਂ ਉੱਠਿਆ, ਉਹਨੇ ਖੱਬੇ ਪੈਰ 'ਚ ਪਹਿਲਾਂ ਚੱਪਲ ਪਾਈ ਹੈ, ਇਹਦਾ ਮਤਲਬ ਖੱਬੇ ਪੱਖੀ ਹੋ ਗਿਆ ਉਹ। ਲੈ, ਪਹਿਲਾਂ ਸੱਜੇ 'ਚ ਪਾਉਂਦਾ ਹੁੰਦਾ ਸੀ। ਆਹ ਮੁੱਦੇ ਨੇ ਇਹਨਾਂ ਦੇ। ਕਿੰਨੇ ਇਕੱਠੇ ਕਰ ਰੱਖਿਆ ਉੱਥੇ, ਬਣ ਬਣ ਦੀ ਲੱਕੜੀ ਉੱਥੇ ਇਕੱਠੀ ਹੈ ਕਾਂਗਰਸ 'ਚ, ਉਹੀ ਭਾਜਪਾ ਚਲੇ ਜਾਂਦੇ ਨੇ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ, ਕਈ ਤਾਂ ਇਹੋ ਜਿਹੇ ਨੇ ਉਹਨਾਂ ਨੂੰ ਆਪ ਨੂੰ ਨਹੀਂ ਪਤਾ। ਕਿਸੇ ਭੋਗ ਭੂਗ ਤੇ ਜਾਣਾ ਹੋਵੇ, ਡਰਾਈਵਰ ਨੂੰ ਪੁੱਛਦੇ ਨੇ ਅੱਜ ਆਪਾਂ ਕਿਹੜੀ ਪਾਰਟੀ ਵੱਲੋਂ ਬੋਲਣਾ ਬਈ। ਇੰਨੀਆਂ ਬਦਲਣੀਆਂ। ਜਿਹੜੇ ਕੱਪੜਿਆਂ ਵਾਂਗੂ ਪਾਰਟੀਆਂ ਬਦਲਦੇ ਐ, ਫਿਰ ਉਹ ਤੁਹਾਡੇ ਤੋਂ ਵੋਟਾਂ ਲੈ ਕੇ ਬਦਲਣਗੇ ਨਹੀਂ, ਤੁਹਾਨੂੰ ਛੱਡ ਜਾਣਗੇ। ਘੱਟੋ ਘੱਟ ਆਪਾਂ ਕਹਿਣਾ ਯਾਰ ਬੰਦੇ ਦੀ ਜ਼ੁਬਾਨ ਹੈ, ਯਾਰ ਬੰਦਾ ਕਿਤੇ ਖੜਾ ਹੈ। ਇਸ ਗੱਲੋਂ ਮੈਂ ਭਾਵੇਂ ਪੋਲੀਟੀਕਲੀ ਨੂੰ ਜੋ ਮਰਜ਼ੀ ਲੈ ਲੈਣ ਮੀਡੀਆ ਵਾਲੇ ਵੀ, ਇਸ ਗੱਲੋਂ ਮੈਂ ਕਾਮਰੇਡਾਂ ਦੀ ਕਦਰ ਕਰਦਾ। ਭਾਵੇਂ ਪੰਜ ਸੌ ਵੋਟ ਪੈਂਦੀ ਹੈ, ਭਾਵੇਂ ਚਾਰ ਸੌ ਪੈਂਦੀ ਹੈ, ਖੜੇ ਤਾਂ ਹੈਗੇ ਆਪਦੇ ਦਾਤੀ ਹਥੌੜੇ ਤੇ, ਘੱਟੋ ਘੱਟ ਖੜੇ ਤਾਂ ਹੈਗੇ ਉੱਥੇ ਹੀ ਵੀ ਪੰਜ ਸੌ ਹੈ, ਚਾਰ ਸੌ ਹੈ, ਤਿੰਨ ਸੌ ਹੈ, ਜਿੰਨੀ ਮਰਜ਼ੀ। ਇਹਨਾਂ ਵਾਂਗੂ ਤਾਂ ਨਹੀਂ ਹੈਗਾ ਨਾ ਚੱਲ ਇੱਧਰ ਨੂੰ ਚੱਲ, ਉੱਧਰ ਨੂੰ ਚੱਲ, ਇੱਧਰ ਨੂੰ ਚੱਲ, ਉੱਧਰ ਨੂੰ। ਹੁਣ ਮੈਂ ਫੇਰ ਆ ਗਿਆ ਆ ਪਰਸੋਂ ਚੌਥੋਂ ਠੰਡਲ ਆ ਗਿਆ, ਪਤਾ ਨਹੀਂ ਉਹ ਚੱਬੇ ਵਾਲ ਤੋਂ। ਸੁਖਬੀਰ ਬਾਦਲ ਕਹੀ ਜਾਂਦੇ ਸੀ, ਕਹਿੰਦਾ ਇਹ ਚਾਰ ਕੁ ਮਹੀਨਿਆਂ ਵਾਸਤੇ ਡੈਪੂਟੇਸ਼ਨ ਤੇ ਗਿਆ ਸੀ। ਪਟਵਾਰੀ ਲੱਗਿਆ ਯਾਰ, ਉਹ ਡੈਪੂਟੇਸ਼ਨ ਤੇ ਗਿਆ ਸੀ। ਲੀਡਰ ਕਿਤੇ ਡੈਪੂਟੇਸ਼ਨ ਤੇ ਜਾਂਦੇ ਹੁੰਦੇ ਆ?